ਸ਼ਾਬਾ ਬੜਾ ਗੰਭੀਰ ਆ ਇਸ ਕਰਕੇ ਮੈਂ ਚਾਹਣਾ ਕਿ ਤੁਹਾਡੇ ذریعے ਸਾਰੇ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਇਹ ਹਰ ਗੱਲ ਤੋਂ ਅਪਡੇਟ ਰੱਖਿਏ ਹਰ ਗੱਲ ਤੋਂ ਉਹਨਾਂ ਨੂੰ ਜਾਣੂ ਰੱਖੀਏ ਕਿ ਕੀ ਹੋ ਰਿਹਾ ਤੇ ਕਿਵੇਂ ਪਰੰਪਲਿਖੇ ਪਾਏ ਜਾ ਰਹੇ ਨੇ ਕਿਵੇਂ ਲੋਕਤੰਤਰ ਨੂੰ ਜਿਹੜਾ ਇੱਧਰ ਉੱਧਰ ਡਾਇਵਰਟ ਕਰਨ ਦੀਆਂ ਕੋਸ਼ਾਂ ਜਾਂ ਫਿਰ ਆਪਣੀਆਂ ناکامیਆਂ ਨੂੰ ਕਿਸੇ ਹੋਰ ਦੇ ਸਿਰ ਮੜਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਕਿਵੇਂ ਹੋ ਰਹੀਆਂ ਨੇ ਮੈਂ ਉਹਦੇ ਅੱਜ ਤੁਹਾਨੂੰ ਬੜੇ ਸੌਖੀ ਭਾਸ਼ਾ ਚ ਲੋਕ ਲੋਕਾਂ ਦੀ ਬੋਲੀ ਚ इजीली ਸਮਝਾ ਦਊਗਾ ਤੁਹਾਡੇ ਸਵਾਲ ਵੀ ਲਵਾਂਗੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅੱਜ ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹਣਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ ਹੱਥ ਨਾ ਪਹੁੰਚੇ ਧੂ ਕੌੜੀ ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ ਉੱਠਿਆ ਨਾ ਜਾਏ ਆਪ ਤੋਂ ਫਿਟੇ ਮੂੰਹ ਗੋਡਿਆਂ ਦੇ ਡਿੱਗੀ ਖੋਤੇ ਤੋਂ ਗੁੱਸਾ ਕ ਮਾਰਦੇ ਇਸ ਚਾਰ ਦੇ ਚਾਰੇ ਜਿਹੜੇ ਮਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ ਹਾਰਦੇ ਹੋ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਪਾ ਦਿੰਦੇ ਨੇ ਇਹ ਤੋਂ ਸ਼ੁਰੂ ਕਰਦੇ ਜੀ ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ। ਕਿਆਮਤ ਦੀ ਪਾਰਟੀ ਵਾਲਿਆਂ ਨੇ 100-100 ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੌੜ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ ਉਹ ਵੱਧ ਛਪਾ ਰੱਖੇ ਨੇ ਹਰ ਬੂਤ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ ਡੂੰਘਾਈ ਨਾਲ ਇਸ ਬਿਆਨ ਨੂੰ ਨਾ ਪੀਓ ਹਾਰ ਹੀ ਮੰਨ ਲਿਆ ਅਸਲ 'ਚ। ਵੀ ਚਲੋ ਹਾਰ ਤਾਂ ਗਈ ਹੁਣ ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮੰਨ ਲੈਣ ਦਿਓ ਇਹਨਾਂ ਦੀ ਹਾਰ ਨੂੰ ਰੌਂਡ 'ਚ ਬਦਲ ਦਿਓ ਆਪਾਂ ਕਹਿੰਦੇ ਰੌਂਡ ਪੈ ਗਈ ਦੁਬਾਰੇ ਖੇਡਾਂਗੇ ਦੁਬਾਰੇ ਖੇਡਾਂਗੇ ਜਿਹੜਾ ਹਾਰਦਾ ਹੁੰਦਾ ਨਾ ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾ ਦਿੰਦਾ ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ ਹਾਰ ਦੋਨਾਂ ਨੇ ਮੰਨ ਲਈ ਪਰ ਉਹ ਕਹਿੰਦੇ ਵੀ ਦੇਖੋ ਤੱਕਾ ਹੋ ਰਿਹਾ ਹੈ ਦੇਖੋ ਐ ਹੋ ਰਿਹਾ ਹੈ ਉਹ ਹੋ ਰਿਹਾ ਹੈ ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹੁੰਦਾ 2233 ਜ਼ੋਨ ਦੇ ਵਿੱਚ ਬਲਾਕ ਸੰਤੀ ਦੀ ਚੋਣ ਹੋ ਰਹੀ ਹੈ ਜੀ 2233 ਜ਼ੋਨਾਂ ਦੇ ਵਿੱਚ ਬਲਾਕ ਸੰਤੀ ਦੀ ਚੋਣ ਹੋ ਰਹੀ ਹੈ ਜਿੱਦ ਵਿੱਚੋਂ 340 ਬਿਨਾ ਮੁਕਾਬਲਾ ਜੇਤੂ ਹੋਗੇ ਆਮ ਆਦੀ ਪਾਰਟੀ ਦੇ ਤੇ 3 ਬਿਨਾ ਮੁਕਾਬਲਾ ਜੇਤੂ ਹੋਗੇ ਕਾਂਗਰਸ ਦੇ 8 ਇੰਡੀਪੈਂਡੈਂਟ ਬਿਨਾ ਮੁਕਾਬਲਾ ਜਿੱਤ ਲਈ ਜੀ ਕਿਉਂਕਿ ਇੰਨਾ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ ਤਾਂ ਫਿਰ ਕਾਂਗਰਸ ਦੇ ਵੀ ਤਾਂ 3 ਹੋਗੇ ਨਾ ਉੱਥੇ ਕਿਉਂ ਨਹੀਂ ਤੱਕ ਆਇਆ ਫਿਰ ਕਿੰਨ ਤੱਕਾ ਹੋਇਆ ਆਠ ਆਜ਼ਾਦ ਵੀ ਜਿੱਤ ਗਏ ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ ਇਹ ਸਾਡਾ ਕੀ ਕਸੂਰ ਹੈ ਧੂਰੀ ਤੋਂ ਸੱਤ ਜਿੱਤ ਗਏ 6 ਆਵਾਜ਼ਾਂ ਦੀ ਪਾਰਟੀ ਨੇ ਇੱਕ ਆਜ਼ਾਦ ਹੈ ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ ਧੂਰੀ ਤੋਂ ਖ਼ਬਰ ਨਹੀਂ ਆਈ ਕੋਈ ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਦਾ ਪੰਚਾਇਤ ਸਮਤੀ ਦਾ 2700 ਕਾਹਤਰ ਆਮਾਦੀ ਪਾਰਟੀ 2433 ਇੰਡੀਅਨ ਨੈਸ਼ਨਲ ਕਾਂਗਰਸ 1814

चौबी सो तेती प्लस अठारह सौ चौदह प्लस ग्यारह सो सताई प्लस एक सौ पचानवे प्लस तीन प्लस छह सौ छियासी पार्टिया कागज सही निकले इलेक्शन कमी जो सेंटर एजेंसी है फैडरल चलो इंस्टीट्यूशन है चलो, है। चलो ओ, भी काफी बार सवाल उठते कांग्रेस आ करते हैं ਵਿਹਾਰ ਜਿੱਦਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਐ ਜੇ ਵਿਹਾਰ ਹਾਰ ਜਾਂਦੇ ਨਾ ਬੀਜੇਪੀ ਨਾਲ ਲੜਨ ਲੱਗ ਜਾਂਦੇ ਐ ਐਂ ਕੀਤਾ ਇਹਨਾਂ ਨੇ ਅਸੀਂ ਤਾਂ ਹਾਰ ਗਏ ਤੇ ਜਸਵੀਨ ਪੁੱਛ ਕੇ ਦੇਖੋ ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਐ ਪਿਛਲੀ ਵਾਰ 60 ਸੀਟਾਂ ਲਈਆਂ ਸੀ 16 17 ਆਈਆਂ ਸੀ ਐਤ ਕੀ 36 ਲਈਆਂ ਸੀ 6 ਆਈਆਂ ਨੇ ਆਪ ਦੀ ਪੀੜੀ ਥੱਲੇ ਛੋਟਾ ਨਹੀਂ ਫੇਰਦੀ ਕਾਂਗਰਸ ਅੱਛਾ ਦਿੱਲੀ 'ਚ ਨਹੀਂ ਕਹਿੰਦੇ ਇਹ ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ ਪੇ ਦਿੱਲੀ ਜਿਹਨਾਂ ਦਾ ਖਾਤਾ ਹੀ ਨਹੀਂ ਖੁੱਲਿਆ ਮੇਰੇ ਤਾਂ ਸੂਰਤ ਤੋਂ ਪਹਿਲਾਂ ਮੈਂ ਤਾਂ ਜੋ ਹੁੰਦਾ ਇਸ ਲਾਈਨ 'ਚ ਆਇਆ ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਕਿਤਾ ਬੈਲਟ ਪੇਪਰ ਛਪਾ ਲੇ ਕਿੱਥੇ ਬੈਲਟ ਪੇਪਰ ਛਪਾ ਲੇ ਜੀ ਦੱਸੋ ਚੰਨੀ ਸਾਹਿਬ ਕਿੱਥੇ ਬੈਲਟ ਪੇਪਰ ਛਪਾ ਲਿਆ ਸੀ ਅਸਲ 'ਚ ਹਾਰਮਨੀ ਬੈਠੇ ਨੇ ਔਰ ਇਹਨਾਂ ਇੰਟਰਸਟਿੰਗ ਅਲਾਈਅੰਸ ਦੱਸਦਾ ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਭੀ ਅਕਾਲੀ ਅਦਾਲਤ ਦਾ ਬੀਜਪੀ ਨਾ ਹੋਊ ਜਾਂ ਨਹੀਂ ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਹੈ ਅਲਾਈਅੰਸ ਤਾਂ ਬਹੁਤ ਵੱਡਾ ਹੋਇਆ ਹੋਇਆ ਹੈ ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ 10 ਤੋਂ 12 ਸਵੇਰੇ ਬੀਜਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ ਇੱਕ ਤੋਂ ਤਿੰਨ ਕਾਂਗਰਸ ਜਾਂਦੀ ਸੀ ਫਿਰ 4 ਤੋਂ 7 ਅਕਾਲੀਦਾਰ ਵਾਲੇ ਪ੍ਰਚਾਰ ਕਰਦੇ ਉਹ ਉਸੇ ਬੰਦੇ ਵਾਸਤੇ ਕਿਉਂਕਿ ਬੰਦਾ ਲੱਭਿਆ ਨਹੀਂ ਆਮ ਆਦੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ ਕਹਿੰਦੇ ਬੇਲਾ ਛੱਡਦੇ ਨਹੀਂ ਚਲੋ ਇਸੇ ਜੀ ਹਿੱਸਾ ਪਾ ਲੈਨੇ ਆ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ ਆ ਹਾਲਾਤ ਨੇ ਇਹਨਾਂ ਦੇ ਚੰਨੀ ਸਾਹਿਬ ਤੁਸੀਂ ਲੋਕਾਂ ਚ ਤੱਕ ਕਦੇ ਗਏ ਨਹੀਂ ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਦੌੜੀ ਕੀ ਜਾਣਿਓ 5 ਸਾਲ ਬਾਅਦ ਸਾਡੀ ਵਾਰੀ ਆਊਗੀ ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ ਉਹ ਵਾਰੀਆਂ ਵਾਲੇ ਦਿਨ ਚਲੇ ਗਏ ਉੱਪਰ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ 26 ਹੋ ਗਈ ਹੁਣ 12 ਸਾਲ ਹੋ ਗਏ ਉੱਪਰ ਵੀ ਡਿੱਕੀ ਜਾਂਦੀ ਸਾਡੀ ਵਾਰੀ ਆਊਗੀ ਚੰਨੀ ਸਾਹਿਬ ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤਾਂ ਉੱਥੇ ਥੋੜਾ ਨਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ ਉੱਥੇ ਪਰਚੀਆਂ ਨਿਕਲੀਆਂ ਜਾਂਦੀਆਂ ਨੇ ਤੁਸੀਂ ਆਉਂਦੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ ਜੇ ਬਲਕਿ ਕਿਸੇ ਹੋਰ ਨੂੰ ਨਿਕਲੇ ਹੀ ਕੁਰਸੀ ਸੀਐਮ ਦੀ ਕੋਈ ਰੇਟ ਚੱਟ ਵੱਧ ਚੱਕਦਾ ਕਿਸੇ ਨੇ ਫੇ ਕੀ ਕਰੋਗੇ ਤੁਸੀਂ ਉੱਥੇ ਜਾ ਕੇ ਗੌਰ ਰੱਖੋ ਉੱਥੇ ਕੋਈ ਐ ਪਰਚੀ ਵੱਧ ਪਾ ਗਿਆ ਕੋਈ ਚਾਰ ਪਾ ਦੂਗਾ ਪੰਜ ਪਾ ਦੂਗਾ ਕੋਈ ਜੇ ਸੀਐਮ ਦੀ ਨਹੀਂ ਮਿਲਦੀ ਤੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਡੋ ਡਿਪਟੀ ਸੀਐਮ ਕਿੰਨੇ ਜਿੱਦਨੇ ਹੋ ਜੀ ਉੱਥੇ ਲੱਗਿਆ ਹੋਇਆ ਉੱਥੇ ਨਿਲਾਮੀ ਲੱਗੀ ਹੋਈ ਆ ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ ਤੁਸੀਂ ਕੀ ਲੈਣਾ ਲੋਕਾਂ ਤੋਂ ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ ਫੇਰਾ ਅਸੀਂ ਲੜ ਰਹੇ ਹਾਂ ਕਮਾਂ ਤੇ 600 ਯੂਨਿਟ ਬਿਜਲੀ ਘਰਾਂ ਦੀ ਫਰੀ ਲਗਭਗ 90% ਦੇ ਕਰੀਬ ਘਰਾਂ ਨੂੰ ਬਿਜਲੀ ਫਰੀ ਖੇਤਾਂ ਦੇ ਵਿੱਚ ਬਿਜਲੀ ਦਿਨੇ ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁੱਪਦੇ ਤੋਂ ਪਹਿਲਾਂ ਘਰੇ ਆ ਜਾਂਦੇ ਆ ਜੀ ਖੇਤ ਦੇ ਵਿੱਚ ਪਾਣੀ ਲਾ ਕੇ ਤੇਲਾਂ ਤੇ ਪਾਣੀ ਪਹੁੰਚ ਗਿਆ 40 40 ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ ਲੋਕ ਇਹ ਕਹਿੰਦੇ ਨੇ ਸ਼ਾਨਦਾਰ ਸੜਕਾਂ ਬਣ ਰਹੀਆਂ ਨੇ ਰੋਜ਼ ਵੀਡੀਓ ਆਉਂਦੀਆਂ ਨੇ ਆਹ 65 ਸਾਲਾਂ ਬਾਅਦ ਸੜਕ ਦੇਖੀ ਹੈ ਜੀ ਆਹ 40 ਸਾਲਾਂ ਬਾਅਦ ਆ 50 ਸਾਲਾਂ ਬਾਅਦ ਸੜਕ ਬਣੀ ਦੇਖੀ ਜੀ ਨਜ਼ਾਰਾ ਆ ਗਿਆ ਕੁਆਲਿਟੀ ਚੈੱਕ ਹੁੰਦੀ ਹੈ ਮੈਂ ਖੁਦ ਗਿਆ ਸੀ ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ ਵਾਲੇ ਕਈ ਮੁਆਲਾ ਕਲੀਨਿਕ ਖੁੱਲ ਗਏ ਲੋਕਾਂ ਨੂੰ ਦਵਾਈ ਮਿਲ ਰਹੀ ਹੈ ਲੋਕਾਂ ਦੇ ਟੈਸਟ ਹੋ ਰਹੇ ਨੇ ਸ਼ਾਨਦਾਰ ਸਰਕਾਰੀ ਸਕੂਲ ਬਣ ਗਏ ਰਿਜ਼ਲਟ ਅੱਛੇ ਆ ਰਹੇ ਨੇ ਟੀਚਰਾਂ ਨੂੰ ਸਿੰਗਾਪੁਰ ਫਿਨਲੈਂਡ ਅਹਮਦਾਬਾਦ ਆਈਆਈਐਮ ਟ੍ਰੇਨਿੰਗ ਦਵਾ ਕੇ ਲੇਟੈਸਟ ਕਿਸਮ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ 17 ਟੋਲ ਪਲਾਜੇ ਬੰਦ ਕਰਤੇ ਜੀ ਗਰਾਊਂਡ ਬਣ ਰਹੇ ਨੇ ਪਿੰਡਾਂ ਚ ਖੇਡਾਂ ਵੱਲ ਪਰ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਆ ਅਸੀਂ ਤਾਂ ਇਹਨਾਂ ਕੰਮਾਂ ਤੇ ਆ ਹੋਰ ਬਹੁਤ ਸਾਰੇ ਨਾ ਇਹ ਕੰਮ ਗਿਣਨ ਲੱਗ ਜਾਵਾਂ ਪ੍ਰੈਸ ਕਾਨਫਰੰਸ 'ਚ ਐਸੇ ਕੰਮ ਤੇ ਹੋ ਜੂਗੀ ਫਿਰ ਅਸੀਂ ਮੰਗ ਰਿਹਾ ਕੰਮਾਂ ਤੇ ਤੁਸੀਂ ਕਹਿੰਦੇ ਹੋ ਰੌਂਡ ਪਾ ਗਏ ਨਾ ਜੀ ਸਾਡੇ ਕਾਗਜ਼ ਖੋਲੇ ਨਾ ਜੀ ਸਾਡਾ ਐਂ ਕਰ ਜਾਂਦੇ ਨੇ ਦੇਖੋ ਜੀ ਹੁਣ ਤਾਂ ਦੇਖੋ ਇਹਨਾਂ ਨੇ ਵੈਲਟ ਪੇਪਰ ਛਾਪਾ ਲੇ ਮੈਂ ਇਲੈਕਸ਼ਨ ਕੈਂਪੇਨ ਦੇ ਵਿੱਚ ਨਹੀਂ ਗਿਆ ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ ਇਨਵੈਸਟਰਾਂ ਨਾਲ ਗੱਲ ਕੀਤੀ ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੰਦੀ ਆ ਫੜੀ ਕਿ ਗਲਤ ਹੈ ਗਈ ਲੋਕਤੰਤਰ ਦੀ ਫਰਤੀ ਤੇ ਤਾਂ ਇਹ ਨੇ ਥੱਲੇ ਸੁਖਵੀਰ ਬਾਦਲ ਉਹਨਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਐ ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ ਸਾਰਾ ਟੱਬਰ ਫਿਰਦਾ ਬੀਬਾ ਜੀ ਵੀ ਫਿਰਦੇ ਨੇ ਮੁੰਡਾ ਵੀ फिर प्रचार करोकल छो हा चढ़ा के लो गो लोगो मैं आ गए ना थले धरती मैं हैलीका उतर बड़िंग फिर सोरे फिर बलाक सहमति करो प्रचार करो शाबाश थोड़ा लोगों चो यही तो अभी चाहते सी तुझी आओ राो ਪਰ ਆ ਤਾਂ ਨਾ ਕਰੋ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂ ਗੱਲ ਕਰਾਂ ਟੋਟਲ 347 ਜੋਨ ਨੇ ਜੀ 347 ਜੋਨ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਇਹਦੇ ਵਿੱਚ 331 ਇੰਡੀਆ ਨੈਸ਼ਨਲ ਕਾਂਗਰਸ ਦੇ ਲੜ ਰਹੇ ਨੇ 298 ਅਕਾਲੀ ਦਲ ਦੇ ਲੜ ਰਹੇ ਨੇ 215 ਬੀਜਪੀ ਦੇ ਲੜ ਰਹੇ ਨੇ 50 ਬੀਐਸਪੀ ਦੇ ਲੜ ਰਹੇ ਨੇ 4 ਸ਼ੋਮ ਨਿਕਲਦਰਾ ਅੰਮ੍ਰਿਤਸਰ ਦੇ 143 ਅਦਰਸ ਟੋਟਲ 1396 347 ਦੇ ਆਮਾਦੀ ਪਾਰਟੀ ਟੋਟਲ 1396 ਦੇ ਚ ਲੜ ਰਹੇ ਨੇ ਇਹਨਾਂ ਦੇ ਇਹ ਜਿਹੜੇ ਇਹ ਜਿਹੜੇ ਬੰਦੇ ਨੇ ਜੀ ਇਹ ਇਹ ਇਹਨਾਂ ਦੇ ਕਾਗਜ਼ ਵੀ ਤਾਂ ਸੈਪਟੀ ਹੋਏ ਨੇ ਇਹਨਾਂ ਦੇ ਵੀ ਤਾਂ ਉਹੀ ਰਿਟਰਨਿੰਗ ਅਫਸਰ ਹੈ ਇਹਨਾਂ ਵਾਸਤੇ ਵੀ ਤਾਂ ਉਹੀ ਇਲੈਕਸ਼ਨ ਕਮਿਸ਼ਨ ਹੈ ਬੱਸ ਕੋਈ ਇੱਕ ਦੋ ਜਗ੍ਹਾ ਤੇ ਹੋ ਗਿਆ ਹੋਣਾ ਕੋਈ ਆਪਸ ਤਲਕੀ ਹੋ ਜਾਂਦੀ ਐ ਇਸੇ ਪੱਧਰ ਤੇ ਵੋਟਾਂ ਨੇ ਲੋਕ ਆਪਣੀ ਇੱਜ਼ਤ ਦਾ ਮੁੱਛ ਦਾ ਸਵਾਲ ਬਣਾ ਲੈਂਦੇ ਉਹ ਉਸੇ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਂਗੇ ਸਾਨੂੰ ਉਹ ਕਾਲੀ ਦਲ ਬੇਅਦਵੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੁਣ ਉਹ ਕਾਲੀ ਦਲ ਬੇਅਦਵੀ ਹਾਂ ਜائیں ਵੀ ਕਹਿ ਸਕਦੇ ਹਾਂ ਕਾਲੀ ਦਲ ਬਦਮਾਸ਼ਾ ਬਦਮਾਸ਼ ਉਹ ਗੈਂਗਸਟਰਾਂ ਨੂੰ ਟਿਕਟਾ ਲੈਂਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਟਿਕਟਾ ਦੇਂਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧੇ ਤਰੀਕਾ ਲੱਭ ਲਿਆ ਕਿ ਨਾ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਲੈ। ਗੈਂਗਸਟਰਾਂ ਨੂੰ ਟਿਕਟਾ ਦੇਣ ਲੱਗੇ। ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦੇਣ ਲੱਗੇ। ਪੁਸ਼ਤ ਪਨਾਹੀ ਦੇਖ ਲੋ ਕੀ ਦੀ ਕਰਦੇ ਆ ਇਹ। ਇਹ ਹਾਰਮਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲੀ ਮੰਨੀ ਆ। ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲਈਆਂ ਜੀ ਇਹ ਕਰ ਲਈ ਉਹ ਕਰ ਲਈ ਕਮਾਲ